ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਅੱਜ ਪਹਿਲੇ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੈ, ਜਿਸ ਦੀਆਂ ਸਾਰੇ ਸੰਸਾਰ ਨੂੰ ਬਹੁਤ-ਬਹੁਤ ਵਧਾਈਆਂ ਹੋਣ ਜੀ। ਗੁਰਬਾਣੀ ਵਿੱਚ ਲਿਖਾਇਆ ਗਿਆ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਕਿਉਂਕਿ ਉਹਨਾਂ ਦੇ ਪ੍ਰਗਟ ਹੋਣ ਦੇ ਨਾਲ ਸੰਸਾਰ ਦੇ ਵਿੱਚੋਂ ਵਿਕਾਰਾਂ ਦੀ ਧੁੰਦ ਜਿਹੜੀ ਉਹ ਖਤਮ ਹੋਈ ਅਤੇ ਗਿਆਨ ਦਾ ਚਾਨਣ ਜਿਹੜਾ ਉਹ ਹੋਇਆ। ਔਰ ਸੱਚੇ ਪਾਤਸ਼ਾਹ ਜੀ ਨੇ ਨਾਨਕ ਸ਼ਬਦ ਦਾ ਅਰਥ ਹਰ ਬਾਣੀ ਵਿੱਚ ਇਸ ਤਰ੍ਹਾਂ ਦੱਸਿਆ ਹੈ। ਪਹਿਲਾ ਨੰਨਾ ਨਿਰਗੁਣ ਰੂਪ ਨਿਰੰਕਾਰਿਆ, ਦੂਜਾ ਨੰਨਾ ਨਾਨਕ ਪਾਈ ਸਾਰ ਵਿੱਚ ਸੰਸਾਰਿਆ, ਤੀਜਾ ਕੱਕਾ ਕਰਮਾ ਰਿਹਾ ਵਿਚਾਰ ਕਲਯੁਗ ਪਾਸਾ ਹਾਰਿਆ। ਤੋਲਣ ਹਾਰਾ ਤੋਲੇ ਅਪਰ ਅਪਾਰ, ਮੋਦੀ ਖਾਨਾ ਆਪ ਚਲਾ ਰਿਆ, ਸੋਹੰਗ ਬੋਲੇ ਜੈ ਜੈਕਾਰ, ਰਸਨਾ ਜਿਹਵਾ ਨਾ ਕੋਈ ਹਿਲਾਰਿਆ। ਕਿਉਂਕਿ ਸੋਹੰਗ ਕੀ ਹੈ? ਸੋ ਪਰਮਾਤਮਾ, ਹੰਗ ਆਤਮਾ, ਆਤਮਾ ਤੇ ਪਰਮਾਤਮਾ ਦਾ ਮਿਲਨ ਜਿਹੜਾ ਉਹ ਸੋਹੰਗ ਜਾਪ ਹੈ। ਔਰ ਸੋਹੰਗ ਜਾਪ ਜੋ ਅੰਦਰੇ ਅੰਦਰੇ ਚੱਲਦਾ ਰਹਿੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਾਨਕ ਦਿੱਤਾ ਏਕਾ ਵਰ, ਸ੍ਰਿਸ਼ਟ ਸਬਾਈ ਵੇਖ ਵਖਾਰਿਆ। ਹਰ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਫਿਰ ਨਾਨਕ ਦਾ ਜਿਹੜਾ ਸ਼ਬਦ ਦਾ ਅਰਥ ਜਿਹੜਾ ਉਹ ਅੱਗੇ ਫਿਰ ਦੱਸਿਆ। ਨੰਨਾ ਕਰ ਤਿਆਰ ਨਿਰਗੁਣ ਰੂਪ ਵਟਾਈਆ, ਨੰਨਾ ਖੋਲ੍ਹ ਕਿਵਾੜ ਆਪਣੀ ਜੋਤ ਜਗਾਈਆ। ਤੀਜਾ ਕੱਕਾ ਕਰਮਾ ਕੁਕਰਮਾ ਮਾਰੀ ਮਾਰ, ਕਰਮ ਕਾਂਡ ਰਹਿਣ ਨਾ ਪਾਈਆ। ਸੋ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ 5 ਜੇਠ 2018 ਬਿਕਰਮੀ ਪਾਲ ਸਿੰਘ ਦੇ ਗ੍ਰਹਿ ਭਲਾਈਪੁਰ ਡੋਗਰਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਲਿਖਾਇਆ। ਨਾਨਕ ਨਿਰਗੁਣ ਕਹੇ ਮੈਂ ਕਰਕੇ ਗਿਆ ਚੇਤਨ ਚੇਤ, ਚਿਤ ਵਿਤ ਠਗੋਰੀ ਕੋਇ ਨਾ ਪਾਈਆ। ਸੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਨਿਰਗੁਣ ਕਿਹਾ, ਨਾਨਕ ਨਿਰਗੁਣ ਅਕਾਲ ਪੁਰਖ ਪਰਮਾਤਮਾ, ਕਿ ਮੈਂ ਸਾਰੇ ਸੰਸਾਰ ਨੂੰ ਅਗਾਹ ਕਰਕੇ ਗਿਆ ਕਿ ਤੁਹਾਡੇ ਵਿੱਚ ਠੱਗੀ, ਬੇਈਮਾਨੀ, ਠਗੋਰੀ ਨਹੀਂ ਰਹਿਣੀ ਚਾਹੀਦੀ। ਨਾਨਕ ਨਿਰਗੁਣ ਕਹੇ ਮੈਂ ਕਰਕੇ ਗਿਆ ਚੇਤਨ ਚੇਤ, ਚਿਤ ਵਿਤ ਠਗੋਰੀ ਕੋਇ ਨਾ ਪਾਈਆ। ਗੋਬਿੰਦ ਕਹੇ ਮੈਂ ਦੱਸ ਕੇ ਗਿਆ ਭੇਤ, ਪੁਰਖ ਅਕਾਲ ਇੱਕ ਮਨਾਈਆ। ਸਾਹਿਬ ਸ੍ਰੀ ਗੁਰੂ ਨਾਨਕ ਗੋਬਿੰਦ ਸਿੰਘ ਜੀ ਨੇ ਕੀ ਕਹਿ ਕੇ ਗਏ ਆ ਕਿ ਇੱਕ ਪੁਰਖ ਅਕਾਲ ਨੂੰ ਮਨਾਉਣਾ, ਇੱਕ ਪੁਰਖ ਅਕਾਲ ਨੂੰ ਮੰਨਣਾ, ਕਿਸੇ ਪੰਜ ਤੱਤ ਸਰੀਰ ਦੀ ਪੂਜਾ ਨਹੀਂ ਕਰਨੀ। ਅੰਤਮ ਸਭ ਨੇ ਝੂਲਣਾ ਲੋਕ ਮਾਤ, ਥਿਰ ਕੋਇ ਰਹਿਣ ਨਾ ਪਾਈਆ। ਪਾਰ ਬ੍ਰਹਮ ਪਤ ਪਰਮੇਸ਼ਰ ਆਪਣੀ ਫੁਲਵਾੜੀ ਮਹਿਕਾਉਣੀ, ਮਹੀਨਾ ਚੇਤ ਰੁੱਤ ਬਸੰਤੀ ਮੁਖ ਸ਼ਰਮਾਈਆ। ਆਓ ਸਾਰੇ ਵੇਖੋ ਨੇਤਰ ਨੇਤ, ਨੈਣ ਨੈਣ ਉਠਾਈਆ। ਹਰਜੂ ਇੱਕ ਇਕੱਲਾ ਖੇਡਾਂ ਰਿਹਾ ਖੇਡ, ਭੇਵ ਕੋਇ ਨਾ ਆਈਆ। ਕਿਉਂਕਿ ਪਰਮਾਤਮਾ ਕੀ ਆ? ਹਰਜੂ ਇੱਕ ਇਕੱਲਾ ਹੀ ਆ, ਜੋ ਇਕੱਲਾ ਹੀ ਸਾਰੇ ਸੰਸਾਰ ਦੇ ਵਿੱਚ ਖੇਡਾਂ ਖੇਡ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਹੁਕਮ ਰਿਹਾ ਵਰਤਾਈਆ। ਸੁਣਿਆ ਸੰਦੇਸ਼ਾ ਸ਼੍ਰੀ ਭਗਵਾਨ, ਨੇਤਰ ਨੈਣ ਸਰਬ ਉਠਾਈਆ, ਚਾਰੋਂ ਕੁੰਟ ਦਿਸੇ ਬੇਈਮਾਨ। ਕੀ ਕਹਿ ਰਹੇ ਇੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ? ਚਾਰੇ ਕੁੰਟ ਦਿਸੇ ਬੇਈਮਾਨ, ਸਾਚੀ ਸ਼ਰ੍ਹਾ ਨਾ ਕੋਇ ਪੜ੍ਹਾਈਆ। ਘਰ ਘਰ ਵੜਿਆ ਪੰਜ ਸ਼ੈਤਾਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਲਕਾਇਆ। ਇਹ ਹੈ ਕਲਯੁਗ ਅੰਤਮ ਦੇ ਵਿੱਚ ਕੀ ਹੈ? ਘਰ ਘਰ ਇਹ ਪੰਜ ਸ਼ੈਤਾਨ ਜਿਹੜੇ ਵੜੇ ਹੋਏ ਆ। ਕਿਹੜੇ ਆ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਘਰ ਘਰ ਹੀ ਆਪਣਾ ਡੇਰਾ ਲਾਈ ਬੈਠੇ ਆ। ਰਸਨਾ ਜਿਹਵਾ ਕਰਨ ਗਿਆਨ, ਆਤਮ ਅੰਤਰ ਹਰ ਨਾ ਕਿਸੇ ਵਸਾਇਆ। ਬਾਹਰੋਂ ਬੁੱਲ੍ਹਾਂ ਜ਼ਬਾਨਾਂ ਦੇ ਨਾਲ ਗੱਲਾਂ ਕਰਦੇ ਆ ਪਰਮਾਤਮਾ ਦੀਆਂ, ਪਰ ਅੰਦਰ ਹਰ ਕਿਸੇ ਨੇ ਨਹੀਂ ਵਸਾਇਆ। ਕਿਉਂਕਿ ਲੋਭ ਲਾਲਚ ਦੇ ਵਿੱਚ ਆ ਕੇ ਸੰਸਾਰ ਇੱਕ ਦੂਜੇ ਦਾ ਵੈਰੀ ਤੇ ਦੁਸ਼ਮਣ ਬਣ ਜਾਂਦਾ। ਕਿਉਂਕਿ ਜਦ ਕਿ ਸੰਸਾਰ ਨੂੰ ਪਤਾ ਹੈ, ਜੀਵਾਂ ਨੂੰ ਇਹ ਪਤਾ ਕਿ ਅਸੀਂ ਇਸ ਸੰਸਾਰ ਦੇ ਉੱਤੇ ਪੱਕੇ ਨਹੀਂ ਹਾਂ, ਨਾ ਇੱਥੋਂ ਕੁਛ ਲੈ ਕੇ ਜਾਣਾ, ਨਾ ਲੈ ਕੇ ਆਏ।
ਇਸ ਕਰਕੇ ਇਸ ਲੋਭ ਦੀ ਦੁਨੀਆ ਦੇ ਵਿੱਚੋਂ ਕੱਢਣ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਗਿਆਨ ਦਿੱਤਾ ਸੱਤ ਦਾ ਔਰ ਸੱਤ ਮਾਰਗ ਦਿੱਤਾ। ਰਸਨਾ ਪੜ੍ਹ ਪੜ੍ਹ ਹੋਏ ਸ਼ੈਤਾਨ, ਪਾਰ ਬ੍ਰਹਮ ਨਜ਼ਰ ਕਿਸੇ ਨਾ ਆਇਆ। ਚਾਰ ਦੀਵਾਰੀ ਵੜ ਵੜ ਬੈਠੇ ਅੰਦਰ ਮਕਾਨ, ਉੱਪਰ ਛੱਪਰ ਛੰਨ ਛੁਹਾਇਆ। ਸੱਚਖੰਡ ਨਾ ਦਿਸੇ ਕਿਸੇ ਨਿਸ਼ਾਨ, ਨਿਰਗੁਣ ਰੂਪ ਨਾ ਕੋਈ ਰਖਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੂਜੀ ਵਾਰ ਫੇਰ ਜਗਾਇਆ। ਸੋ ਇਹ ਸੱਚੇ ਪਾਤਸ਼ਾਹ ਜੀ ਨੇ ਜੋ ਹਰ ਬਾਣੀ ਲਿਖਾਈ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ, ਕਿਉਂਕਿ ਉਹਨਾਂ ਨੇ ਸਾਨੂੰ ਇਹਨਾਂ ਵਿਕਾਰਾਂ ਦੇ ਵਿੱਚੋਂ ਬਾਹਰ ਕੱਢਿਆ। ਸੋ ਸਰਦਾਰ ਗਰਧਾਰਾ ਸਿੰਘ ਜੀ ਲੰਗਰ ਦੇ ਵਿੱਚ ਲਾਂਗਰੀ ਸੀ, ਹਰਭਗਤ ਦੁਆਰ ਜੇਠੂਵਾਲ। ਉਹਨਾਂ ਨੂੰ ਇੱਕ ਰਾਤ ਇਸ ਤਰ੍ਹਾਂ ਵਿਹਾਰ ਵਿਖਾਇਆ ਗਿਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ। ਔਰ ਉਹਨਾਂ ਨੇ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਹ ਕੀ ਵਿਹਾਰ ਹੈ? ਜੋ 18 ਕੱਤੇ 2018 ਬਿਕਰਮੀ ਹਰਭਗਤ ਦੁਆਰ ਜੇਠੂਵਾਲ ਵਿੱਚ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਅਨੁਸਾਰ ਦੱਸਿਆ, ਕਲਯੁਗ ਅੰਤਮ ਗੁਰੂ ਨਾਨਕ ਲੱਗੀ ਸੱਟ, ਗੁਰਮੁਖ ਨਜ਼ਰ ਕੋਇ ਨਾ ਆਈ। ਆਹ ਸੱਟ। ਕਿਉਂਕਿ ਜਦੋਂ ਪਰਮਾਤਮਾ ਸਾਡਾ ਬਾਪ ਹੈ, ਜਦੋਂ ਉਹ ਸਿੱਖਿਆ ਦਿੰਦਾ ਹੈ, ਸਾਨੂੰ ਸਮਝਾਉਂਦਾ ਹੈ, ਤੇ ਜਦੋਂ ਉਹਦੇ ਪੁੱਤਰ ਆਖੇ ਨਾ ਲੱਗਣ, ਤੇ ਉਹਨੂੰ ਬਹੁਤ ਵੱਡੀ ਠੇਸ ਪਹੁੰਚਦੀ, ਉਦੋਂ ਉਹ ਸੱਟ ਲੱਗਦੀ ਹੈ। ਕਲਯੁਗ ਅੰਤਮ ਗੁਰੂ ਨਾਨਕ ਲੱਗੀ ਸੱਟ, ਗੁਰਮੁਖ ਨਜ਼ਰ ਕੋਇ ਨਾ ਆਈਆ। ਜਿਨ੍ਹਾਂ ਦੇ ਕੇ ਆਇਆ ਨਾਮ ਸੱਤ, ਨਾਮ ਸੱਤ ਗਏ ਭੁਲਾਈਆ। ਕਿਉਂਕਿ ਉਹ ਸਤਨਾਮ ਕਿਉਂ ਭੁੱਲ ਗਏ? ਕਿਉਂਕਿ ਵਿਕਾਰਾਂ ਦੀ ਅਗਨੀ ਦੇ ਵਿੱਚ ਜਲਣ ਲੱਗ ਪਏ। ਜਦੋਂ ਵਿਕਾਰਾਂ ਦੀ ਅਗਨੀ ਸਾਡੇ ਉੱਤੇ ਆ ਜਾਏਗੀ ਤੇ ਅਸੀਂ ਸਤਨਾਮ ਸੱਚਾ ਮਾਰਗ ਜਿਹੜਾ ਉਹਨੂੰ ਭੁੱਲ ਜਾਵਾਂਗੇ। ਜਿਨ੍ਹਾਂ ਜਣਾਈ ਬ੍ਰਹਮ ਮਤ, ਬ੍ਰਹਮ ਵਿਦਿਆ ਕਰ ਪੜ੍ਹਾਈ ਆ, ਜਿਨ੍ਹਾਂ ਅੰਦਰ ਰਖਾਇਆ ਧੀਰਜ ਸੱਤ, ਸਤ ਸਤਵਾਦ ਨੀਂਹ ਰਖਾਈ ਆ।
ਤਿੰਨਾਂ ਭੁੱਲਿਆ ਕਮਲਾ ਪਤ, ਬੈਠੇ ਮੁਖ ਛਿਪਾਈਆ। ਸੋ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਕਿ ਜਿਨ੍ਹਾਂ ਨੂੰ ਮੈਂ ਆਪਣਾ ਸਤਨਾਮ ਜਪਾ ਕੇ ਗਿਆ, ਆਪਣੀ ਬ੍ਰਹਮ ਮਤ ਦੇ ਕੇ ਗਿਆ, ਜਿਨ੍ਹਾਂ ਦੇ ਅੰਦਰ ਧੀਰਜ ਸਤ ਰਖਵਾ ਕੇ ਗਿਆ, ਸਤ ਸਤਵਾਦ ਦੀ ਨੀਂਹ ਰਖਾ ਕੇ ਗਿਆ, ਉਹ ਤਾਂ ਸਾਰੇ ਹੀ ਭੁੱਲ ਗਏ ਤੇ ਮੇਰੇ ਕੋਲੋਂ ਮੁਖ ਛੁਪਾ ਕੇ ਬੈਠ ਗਏ। ਮੈਂ ਕਹਿ ਕੇ ਆਇਆ ਕਲਯੁਗ ਆਉਣਾ ਪੁਰਖ ਸਮਰੱਥ, ਨਿਹਕਲੰਕਾ ਨਾਉ ਰਖਾਈਆ। ਜੋ ਸ਼ਰਨੀ ਜਾਏ ਢੱਠ ਵੇਲੇ ਅੰਤ ਲੈ ਬਚਾਈਆ। ਸੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਕਿਹਾ ਸੀਗਾ ਕਿ ਕਲਯੁਗ ਅੰਤਮ ਦੇ ਵਿੱਚ ਕੀ ਆ, ਨਿਹਕਲੰਕ ਪ੍ਰਗਟ ਹੋਏਗਾ। ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਜੋ ਦਰ ਤੋਂ ਜਾਏ ਨੱਠ, ਗੁਰ ਨਾਨਕ ਨਾ ਦੈ ਗਵਾਹੀਆ। ਦਰ ਕਿਹੜਾ? ਜਿਹੜਾ ਉਹਨਾਂ ਦੀ ਸਿੱਖਿਆ, ਜੋ ਉਹਨਾਂ ਵੱਲੋਂ ਸਾਨੂੰ ਸੰਦੇਸ਼ ਦਿੱਤਾ ਗਿਆ, ਸੱਚਾ ਮਾਰਗ ਦਿੱਤਾ ਗਿਆ, ਅਸੀਂ ਉਹਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਫਿਰ ਅਸੀਂ ਉਸ ਦਰ ਦੇ ਉੱਤੋਂ ਖਤਮ ਹੋ ਗਏ। ਗੋਬਿੰਦ ਆਪਣੀ ਲਾਈ ਲੇਖੇ ਰਤ, ਗੁਰਸਿੱਖ ਰਤੀ ਮੁੱਲ ਨਾ ਪਾਈਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਆਪਣੀ ਰਤ ਜੱਦ ਸਾਰੀ ਲੇਖੇ ਲਾ ਦਿੱਤੀ ਸੰਸਾਰ ਦੇ, ਔਰ ਉਹਨਾਂ ਗੁਰਸਿੱਖਾਂ ਨੇ ਅੱਜ ਰਤੀ ਮੁੱਲ ਨਹੀਂ ਪਾ ਰਹੇ। ਘਰ ਘਰ ਆਈ ਮਨ ਮਤ, ਗੁਰ ਮਤ ਗਏ ਭੁਲਾਈਆ। ਘਰ ਘਰ ਕੀ ਆਪਣੀ ਮਨ ਮਤ ਆ ਗਈ, ਆਪਣੀ ਮਨ ਮਤ ਦੇ ਅਨੁਸਾਰ ਚੱਲਣਾ ਸ਼ੁਰੂ ਕਰਤਾ। ਜੋ ਪਰਮਾਤਮਾ ਨੇ ਗੁਰਮਤ ਦਿੱਤੀ ਆ, ਉਹਨੂੰ ਭੁੱਲ ਗਏ। ਆਪਣਾ ਬੈਠੇ ਸੱਥਰ ਘੱਤ, ਜਾਰੜਾ ਸੱਥਰ ਗਏ ਭੁਲਾਈਆ। ਆਪਣੀਆਂ ਸੱਥਰ ਲਾ ਲਿਆ, ਲੇਕਿਨ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਾਰੜੇ ਦਾ ਸੱਥਰ ਲਾਇਆ ਸੀ, ਕਿਸ ਵਜ੍ਹਾ ਕਰਕੇ, ਉਹਨੂੰ ਅਸੀਂ ਭੁੱਲ ਗਏ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ। ਅੰਤਮ ਖੇੜਾ ਹੋਣਾ ਭੱਠ, ਨਾ ਸਕੇ ਕੋਈ ਬਚਾਈਆ। ਅੰਤਮ ਦੇ ਵਿੱਚ ਜਦੋਂ ਫਿਰ ਉਹ ਪਰਮਾਤਮਾ ਨੇ ਖੇੜਾ ਜਿਹੜਾ ਉਹ ਭੱਠ ਹੋ ਜਾਣਾ, ਕਿਉਂਕਿ ਅਸੀਂ ਸਤਿਗੁਰ ਦੇ ਹੁਕਮ ਤੋਂ ਬੇਮੁਖ ਹੋ ਗਏ। ਮੈਂ ਦੁਈ ਦਵੈਤ ਮੇਟ ਕੇ ਆਇਆ ਫੱਟ, ਮੇਰਿਆਂ ਸਿੱਖਾਂ ਮੇਰਾ ਫੱਟ ਦਿੱਤਾ ਚੀਰ। ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਕਹਿ ਰਿਹਾ ਹੈ ਕਿ ਮੈਂ ਦੁਈ ਦਵੈਤ ਦਾ ਜਿਹੜਾ ਸੀਗਾ ਉਹ ਤੇ ਸਾਰਾ ਖਤਮ ਕਰਕੇ ਆਇਆ ਸੀ, ਔਰ ਦੁਈ ਦਵੈਤ ਨੂੰ ਖਤਮ ਕਰਕੇ ਮੈਂ ਸੱਚ ਤੇ ਸੱਚ ਦਾ ਮਾਰਗ ਦਿੱਤਾ ਸੀ, ਪਰ ਮੇਰੇ ਸਿੱਖਾਂ ਨੇ ਤਾਂ ਉਹਨਾਂ ਨੂੰ ਮੰਨਿਆ ਹੀ ਨਹੀਂ। ਮੈਂ ਖੋਲ੍ਹ ਕੇ ਆਇਆ ਸਾਚਾ ਹੱਟ, ਰਾਮਦਾਸ ਸੇਵਾ ਲਾਈਆ, ਉੱਥੇ ਨਫਾ ਸਕੇ ਨਾ ਕੋਈ ਖੱਟ, ਜੋ ਆਏ ਜਾਏ ਪਤ ਗਵਾਈਆ।
ਮੇਰੇ ਪ੍ਰੇਮ ਪਿਆਰ ਜ਼ਖਮ ਉੱਤੇ ਵਿਕਾਰ ਲੂਣ ਰਹੇ ਘੱਤ, ਕੁਕਰਮੀ ਆਪਣਾ ਕਰਮ ਕਮਾਈਆ। ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਕਹਿ ਰਿਹਾ ਕਿ ਜਿਹੜੇ ਮੇਰੇ ਪ੍ਰੇਮ ਪਿਆਰ ਦੇ ਨੂੰ ਛੱਡ ਕੇ ਤੇ ਮੇਰੇ ਉੱਤੇ ਜਗਤ ਵਿਕਾਰ ਪਾ ਕੇ ਉਹਨਾਂ ਦੇ ਉੱਤੇ ਲੂਣ ਪਾ ਰਹੇ ਨੇ। ਉਹ ਕਿਹੜਾ ਵਗਾ ਲੂਣ? ਕੁਕਰਮਾਂ ਦਾ। ਕੁਕਰਮੀ ਆਪਣਾ ਕਰਮ ਕਮਾ ਰਹੇ ਨੇ। ਜੇ ਕੋਈ ਸੱਚੀ ਦੇਵੇ ਦੱਸ, ਅੱਗੋਂ ਬੈਠੇ ਮੁਖ ਭੁਆਈਆ। ਜੇ ਕੋਈ ਪਰਮਾਤਮਾ ਦੀ ਸੱਚੀ ਗੱਲ ਅਸੀਂ ਦੱਸ ਦਿੰਦੇ ਹਾਂ ਤੇ ਅੱਗੋਂ ਮੁਖ ਭੁਆ ਲੈਂਦੇ ਆ, ਉਹਨੂੰ ਸੁਣਨ ਨੂੰ ਤਿਆਰ ਹੀ ਕੋਈ ਨਹੀਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਾਨਕ ਨਿਰਗੁਣ ਮਿਲਿਆ ਹਰ, ਹਰ ਨਾਨਕ ਰੂਪ ਵਟਾਈਆ। ਕਿਉਂਕਿ ਜੋ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਨਾਨਕ ਨਿਰਗੁਣ, ਨਾਨਕ ਸਰਗੁਣ, ਕਿਉਂਕਿ ਨਾਨਕ ਨੇ ਨਿਰਗੁਣ ਰੂਪ ਦੇ ਵਿੱਚੋਂ ਆਪਣਾ ਸਰਗੁਣ ਰੂਪ ਧਾਰ ਕੇ ਸੰਸਾਰ ਦੇ ਵਿੱਚ ਸਾਰਾ ਖੇਡ ਕੀਤੀ ਔਰ ਸਾਰਾ ਸਮਝਾਇਆ। ਨਾਨਕ ਨਿਰਗੁਣ ਮਿਲਿਆ ਹਰ, ਹਰ ਨਾਨਕ ਰੂਪ ਵਟਾਈਆ। ਹਰ ਨੇ, ਪਰਮਾਤਮਾ ਨੇ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਵਟਾਇਆ। ਨਾਨਕ ਫਟ ਲੱਗਾ ਘਾਅ, ਘਾਉ ਸਕੇ ਨਾ ਕੋਈ ਮਿਟਾਈਆ। ਇਹ ਜਿਹੜਾ ਅਸੀਂ ਆਪਣੇ ਤਨ ਮਨ ਦੇ ਵਿਕਾਰਾਂ ਦਾ ਘਾਅ ਜਿਹੜਾ ਦਿੱਤਾ ਵਾਗਾ, ਉਸ ਘਾਅ ਨੂੰ ਕੋਈ ਮਿਟਾ ਨਹੀਂ ਸਕਦਾ। ਲੋਕ ਮਾਤ ਆਇਆ ਬੇਪਰਵਾਹ, ਪਰਵਾਹ ਨਾ ਕੋਈ ਰਖਾਈਆ। ਉਹ ਲੋਕ ਮਾਤ ਵਿੱਚ ਕੌਣ ਆਇਆ? ਉਹ ਬੇਪਰਵਾਹ ਅਕਾਲ ਪੁਰਖ ਪਰਮਾਤਮਾ, ਪਰ ਉਹਦੀ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ। ਜਿਸ ਚਲਾਏ ਆਪਣੇ ਰਾਹ, ਸੋ ਰਾਹ ਗਏ ਭੁਲਾਈਆ। ਜਿਸ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਆ ਕੇ ਆਪਣਾ ਰਾਹ ਚਲਾਇਆ, ਸੋ ਸੰਸਾਰ ਉਸ ਰਾਹ ਨੂੰ ਭੁੱਲ ਗਿਆ। ਅੰਤ ਕੌਣ ਪਕੜੇ ਬਾਂਹ, ਬਿਨ ਹਰ ਨਾ ਕੋਈ ਛਡਾਈਆ। ਅੰਤ ਉਹ ਬਾਂਹ ਕਿਹਨੇ ਪਕੜਨੀ ਹੈ? ਕਿਸੇ ਨੇ ਨਹੀਂ ਪਕੜਨੀ। ਤੇ ਹਰ ਤੋਂ ਬਿਨਾਂ ਹੋਰ ਕੋਈ ਛਡਾ ਵੀ ਨਹੀਂ ਸਕਦਾ। ਜੋ ਹਰ ਗਏ ਭੁਲਾ, ਨਾਨਕ ਗੁਰ ਨਾ ਦੈ ਸਫਾਈਆ। ਜੋ ਉਸ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਭੁੱਲ ਗਏ, ਉੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਕੋਈ ਤੁਹਾਨੂੰ ਛਡਾ ਨਹੀਂ ਸਕਦਾ।
ਕਲਯੁਗ ਅੰਤ ਫੱਟ ਲੱਗਾ ਆ, ਮਨਮੁਖਤਾ ਆਪਣਾ ਵਾਰ ਰਹੀ ਚਲਾਈ ਆ। ਕਲਯੁਗ ਅੰਤ ਕਿਹੜਾ ਫੱਟ ਲੱਗਾ ਵਾ? ਕਿਉਂਕਿ ਮਨਮੁਖਤਾ ਆਪਣਾ ਆਪਣਾ ਜਿਹੜਾ ਉਹ ਵਾਰ ਚਲਾ ਰਹੀ ਹੈ। ਧਰਮ ਦੇ ਰਾਹ ਤੋਂ, ਸੱਤ ਦੇ ਰਾਹ ਤੋਂ ਬਹੁਤ ਦੂਰ ਹੋ ਗਏ। ਗੁਰਮੁਖ ਵੇਖ ਚੜ੍ਹਿਆ ਚਾਅ, ਸਤਿਗੁਰ ਨਾਨਕ ਖੁਸ਼ੀ ਮਨਾਈ ਆ। ਕਿਉਂਕਿ ਜਿਹੜੇ ਗੁਰਮੁਖ ਆ, ਉਹਨਾਂ ਨੂੰ ਵੇਖ ਕੇ ਸਾਹਿਬ ਸਤਿਗੁਰੂ ਨਾਨਕ ਨੂੰ ਵੀ ਖੁਸ਼ੀ ਆਉਂਦੀ ਹੈ। ਪਰ ਜਦੋਂ ਜਿਹੜਾ ਬੇਮੁਖ ਹੋ ਜਾਂਦਾ ਵਾ, ਉਹਦੇ ਤੋਂ ਖੁਸ਼ੀ ਨਹੀਂ ਆਉਂਦੀ। ਸਿੰਘ ਗਰਧਾਰ ਸੇਵਾ ਰਿਹਾ ਕਮਾ, ਜਿਸ ਦੀ ਸਾਰ ਕਿਸੇ ਨਾ ਪਾਈ ਆ। ਇਹ ਸਿੰਘ ਗਰਧਾਰਾ ਜੀ ਜਿਹੜੇ ਸੀਗੇ, ਗਰਧਾਰਾ ਸਿੰਘ ਜੀ, ਇਹ ਸੇਵਾ ਲੰਗਰ ਦੇ ਵਿੱਚ ਲਾਂਗਰੀ ਦੀ ਕਰਦੇ ਸੀ। ਸੋ ਇਹ ਵਿਹਾਰ ਵੀ ਉਹਨਾਂ ਨੂੰ ਹੀ ਵਿਖਾਇਆ ਗਿਆ ਸੀ ਔਰ ਇਸ ਵਿਹਾਰ ਦੇ ਬਾਬਤ ਹੀ ਇਹ ਬਾਣੀ ਜਿਹੜੀ ਆ ਸੱਚੇ ਪਾਤਸ਼ਾਹ ਨੇ ਲਿਖਵਾਈ ਸੀ। ਅੰਤ ਕੰਤ ਭਗਵੰਤ ਸੀਸ ਆਪਣੇ ਲੈ ਉਠਾ, ਬਿਨ ਹੱਥਾਂ ਸੇਵ ਕਮਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਸੰਦੇਸ਼ਾ ਆਪ ਜਣਾਈ ਆ। ਅੰਤ ਕੰਤ ਕਿਹੜਾ ਭਗਵੰਤ ਆ, ਉਹਨੇ ਸੀਸ ਤੇ ਉਹਨਾਂ ਨੂੰ ਹੀ ਉਠਾਉਣਾ ਵਾ ਜਿਹੜੇ ਉਹਦੇ ਹੁਕਮ ਦੇ ਵਿੱਚ ਹੋਣਗੇ, ਜਿਹੜੇ ਉਸ ਦੇ ਨਾਮ ਨੂੰ ਸੱਟ ਨਹੀਂ ਲਾ ਰਹੇ ਹੋਣਗੇ, ਜਿਹੜੇ ਉਸ ਦੇ ਸਤ ਨਾਮ ਦੇ ਉੱਤੇ ਚੱਲ ਰਹੇ ਹੋਣਗੇ, ਔਰ ਉਹਨਾਂ ਨੂੰ ਅੰਤ ਦੇ ਵਿੱਚ ਉਹਨੇ ਆਪਣੇ ਚਰਨਾਂ ਦੇ ਵਿੱਚ ਲੈ ਲੈਣਾ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ। ਆਓ ਪੰਜ ਕਕਾਰਾਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।